ਛੋਟੀ ਛੋਟੀ ਸਮੋਸਿਆਂ ਤੋਂ ਮਸ਼ਹੂਰ ਹੋਏ ਬਿੱਲਾ ਸਮੋਸਿਆਂ ਵਾਲੇ ਦੀ ਦੁਕਾਨ ਵੀ, ਜਿੱਥੇ ਪਨੀਰ ਵਾਲੇ, ਆਲੂ ਵਾਲੇ ਤੇ ਡਰਾਈ ਫਰੂਟ ਵਾਲੇ ਜਿਹੜੇ ਸਮੋਸੇ ਨੇ ਉਹ ਮਿਲਦੇ ਨੇ। ਤੇ ਆਓ ਅੰਦਰ ਚੱਲਦੇ, ਤੁਹਾਨੂੰ ਦਿਖਾਉਂਦੇ ਵੀ ਸੈਟਅਪ ਸਾਰਾ ਕਿਸ ਤਰੀਕੇ ਨਾਲ ਹੈ, ਕਿਸ ਤਰੀਕੇ ਨਾਲ ਜਿਹੜੀ ਸਾਰੀ ਹੈ ਇਸ ਦੀ ਮੇਕਿੰਗ ਹੁੰਦੀ ਹੈ। ਤਾਂ ਜਲਦ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਤਾਂ ਇਹ ਦੇਖੋ, ਇਹ ਹੈਗਾ ਡਰਾਈ ਫਰੂਟ ਵਾਲਾ ਸਮੋਸਾ ਤੇ ਇਹ ਪਨੀਰ ਵਾਲਾ ਜੀ ਤੇ ਇਹ ਆਲੂ ਵਾਲਾ। ਪਰ ਜਿਹੜੀ ਖਾਸੀਅਤ ਹੈ ਉਹ ਇਹਨਾਂ ਚਟਨੀਆਂ ਦੇ ਵਿੱਚ ਵੀ ਹੈ, ਜਿਹੜੀ ਖੁਦ ਬਣਾਈ ਜਾਂਦੀ ਹੈ। ਪਰ ਤੁਹਾਨੂੰ ਮੈਂ ਇੱਕ ਵਾਰੀ ਸਮੋਸਾ ਦਿਖਾਉਣਾ ਡਰਾਈ ਫਰੂਟ ਵਾਲਾ। ਦੇਖੋ ਕਿਵੇਂ ਇਹ 'ਚ ਕਾਜੂ, ਬਦਾਮ, ਅਖਰੋਟ ਤੱਕ ਵੀ ਜਿਹੜੇ ਨੇ ਇਹਦੇ ਵਿੱਚ ਤੁਹਾਨੂੰ ਮੌਜੂਦ ਮਿਲਣਗੇ। ਜਿਹੜੇ ਸਮੋਸੇ ਹੁੰਦੇ ਨੇ, ਤੁਸੀਂ ਦੇਖੋਗੇ ਵੀ ਬਿਲਕੁਲ ਇਹਨਾਂ ਦੇ ਵਿੱਚ ਜਿਹੜਾ ਆਇਲ ਨਹੀਂ ਤੁਹਾਨੂੰ ਨਜ਼ਰ ਆਊਗਾ। ਦੱਬ ਕੇ ਵੀ ਦੇਖੋਗੇ ਤਾਂ ਇਹਨਾਂ ਵਿੱਚੋਂ ਜਿਹੜਾ ਆਇਲ ਨਹੀਂ ਨਿਕਲਦਾ। ਸਤਿ ਸ਼੍ਰੀ ਅਕਾਲ ਜੀ। ਤਾਂ ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਫਿਲੌਰ ਦੀ ਧਰਤੀ ਤੇ। ਤੁਹਾਨੂੰ ਇੱਥੇ ਦਿਖਾਵਾਂਗੇ ਅੱਜ ਛੋਟੀ ਛੋਟੀ ਸਮੋਸਿਆਂ ਤੋਂ ਮਸ਼ਹੂਰ ਹੋਏ ਬਿੱਲਾ ਸਮੋਸਿਆਂ ਵਾਲੇ ਦੀ ਦੁਕਾਨ ਵੀ, ਜਿੱਥੇ ਪਨੀਰ ਵਾਲੇ, ਆਲੂ ਵਾਲੇ ਤੇ ਡਰਾਈ ਫਰੂਟ ਵਾਲੇ ਜਿਹੜੇ ਸਮੋਸੇ ਨੇ ਉਹ ਮਿਲਦੇ ਨੇ। ਤੇ ਆਓ ਅੰਦਰ ਚੱਲਦੇ, ਤੁਹਾਨੂੰ ਦਿਖਾਉਂਦੇ ਵੀ ਸੈਟਅਪ ਸਾਰਾ ਕਿਸ ਤਰੀਕੇ ਨਾਲ ਹੈ, ਕਿਸ ਤਰੀਕੇ ਨਾਲ ਜਿਹੜੀ ਸਾਰੀ ਹੈ ਇਸ ਦੀ ਮੇਕਿੰਗ ਹੁੰਦੀ ਹੈ। ਤਾਂ ਜਲਦ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਤਾਂ ਬਿਲਕੁਲ ਜਿਹੜੇ ਨੇ ਮਸ਼ਹੂਰ ਛੋਟੇ ਛੋਟੇ ਸਮੋਸੇ, ਇੱਕ ਵਾਰ ਤੁਹਾਨੂੰ ਮੈਂ ਜ਼ਰੂਰ ਦਿਖਾਉਣਾ ਚਾਹੂੰਗਾ। ਤਾਂ ਇਹ ਦੇਖੋ, ਇਹ ਹੈਗਾ ਡਰਾਈ ਫਰੂਟ ਵਾਲਾ ਸਮੋਸਾ ਤੇ ਇਹ ਪਨੀਰ ਵਾਲਾ ਜੀ ਤੇ ਇਹ ਆਲੂ ਵਾਲਾ। ਇੱਦਾਂ ਫਰਕ ਪਤਾ ਕਰਨਾ ਤਾਂ ਮੁਸ਼ਕਲ ਹੈ, ਪਰ ਜਿਹੜੀ ਖਾਸੀਅਤ ਹੈ ਉਹ ਇਹਨਾਂ ਚਟਨੀਆਂ ਦੇ ਵਿੱਚ ਵੀ ਹੈ, ਜਿਹੜੀ ਖੁਦ ਬਣਾਈ ਜਾਂਦੀ ਹੈ। ਪਰ ਤੁਹਾਨੂੰ ਮੈਂ ਇੱਕ ਵਾਰੀ ਸਮੋਸਾ ਦਿਖਾਉਣਾ ਡਰਾਈ ਫਰੂਟ ਵਾਲਾ। ਤਾਂ ਆਹ ਡਰਾਈ ਫਰੂਟ ਵਾਲਾ ਸਮੋਸਾ ਦੇਖੋ ਕਿਵੇਂ ਇਹ 'ਚ ਕਾਜੂ, ਬਦਾਮ, ਅਖਰੋਟ ਤੱਕ ਵੀ ਜਿਹੜੇ ਨੇ ਇਹਦੇ ਵਿੱਚ ਤੁਹਾਨੂੰ ਮੌਜੂਦ ਮਿਲਣਗੇ। ਇਸ ਦੇ ਨਾਲ ਪਨੀਰ ਵਾਲਾ ਸਮੋਸਾ, ਇਹਦਾ ਸਪੈਸ਼ਲਿਟੀ ਇਹ ਹੈ ਵੀ ਇਹਦੇ ਵਿੱਚ ਪਨੀਰ ਦੇ ਨਾਲ ਨਾਲ ਜਿਹੜੇ ਨੇ ਉਹ ਮਟਰ ਹੁੰਦੇ ਨੇ ਤੇ ਪਨੀਰ ਜਿਹੜਾ ਉਹ ਡੇਅਰੀ ਵਾਲਾ ਵਰਤਿਆ ਜਾਂਦਾ, ਕੋਈ ਸੋਇਆਬੀਨ ਵਾਲਾ ਨਹੀਂ ਹੈ, ਕੋਈ ਪੈਕਟਾਂ ਵਾਲਾ ਨਹੀਂ ਹੈ, ਸਪੈਸ਼ਲ ਡੇਅਰੀ ਵਾਲਾ ਪਨੀਰ ਹੁੰਦਾ। ਤੇ ਇੱਕ ਹੋਰ ਜਿਹੜੀ ਖਾਸੀਅਤ ਹੈ ਜਿਹੜੀ ਸਾਰਿਆਂ ਨੂੰ ਪਸੰਦ ਆਉਂਦੀ ਹੈ, ਉਹ ਹੈ ਆਲੂ ਵਾਲੇ ਸਮੋਸੇ। ਤੇ ਜਿਹੜੀ ਪਲੇਟਾਂ ਨੇ ਆਪਣੀਆਂ ਲਾ ਕੇ ਤਿਆਰ ਹੋ ਚੁੱਕੀਆਂ, ਤੁਹਾਨੂੰ ਦਿਖਾਉਂਦੇ ਹਾਂ ਵੀ ਸਾਰਾ ਕੁਛ ਕਿਸ ਤਰੀਕੇ ਦਾ ਟੇਸਟ ਕਰਦਾ। ਤਾਂ ਸਭ ਤੋਂ ਪਹਿਲਾਂ ਆਪਾਂ ਟਰਾਈ ਕਰਦੇ ਹਾਂ ਆਲੂ ਵਾਲੇ ਸਮੋਸੇ। ਤਾਂ ਇਹਨਾਂ ਦੀ ਚਟਨੀ ਹੈ ਸਪੈਸ਼ਲ, ਇੱਕ ਵਾਰੀ ਮੈਂ ਜ਼ਰੂਰ ਕਹੂੰਗਾ ਨੇੜੇ ਆ ਕੇ ਦਿਖਾਈਆਂ ਜਾਣ ਵੀ ਕਿਵੇਂ ਇਹਦੇ ਵਿੱਚ ਤੁਸੀਂ ਦੇਖੋਗੇ ਆਲੂ ਅਤੇ ਜਿਹੜੀ ਹੈ ਮੂਲੀਆਂ ਵੀ ਜਿਹੜੀਆਂ ਨੇ ਕੱਦੂਕਸ ਕਰਕੇ ਪਾਈਆਂ ਨੇ। ਤੇ ਇਹ ਚਟਨੀ ਜਿਹੜੀ ਸਪੈਸ਼ਲ ਇਹਨਾਂ ਦੀ ਬਣਦੀ ਹੈ, ਲੋਕ ਬੜੀ ਪਸੰਦ ਕਰਦੇ ਨੇ ਤੇ ਵਾਰ-ਵਾਰ ਜਿਹੜੀ ਹੈ ਇਹ ਲਈ ਜਾਂਦੀ ਹੈ। ਤਾਂ let's have a bite. ਉਹੀ ਟੇਸਟ ਹੈ ਜੋ ਪਹਿਲਾਂ ਚੱਲਦਾ ਹੁੰਦਾ। ਤੇ ਇਹ ਹੁਣ ਗੱਲ ਕਰਾਂਗੇ ਪਨੀਰ ਵਾਲੇ ਸਮੋਸੇ ਦੀ। ਪਨੀਰ ਵਾਲੇ ਸਮੋਸਾ ਜਿਹਦੇ ਵਿੱਚ ਨਾਲ ਸਪੈਸ਼ਲ ਮਟਰ ਐਡ ਕੀਤੇ ਨੇ ਤੇ ਮਟਰ ਤੁਹਾਨੂੰ ਹਰੇਕ ਸੀਜ਼ਨ ਦੇ ਵਿੱਚ ਜਿਹੜੇ ਨੇ ਮਟਰ ਤੁਹਾਨੂੰ ਇਹਦੇ ਵਿੱਚ ਮਿਲਣਗੇ। ਤਾਂ ਲਿਆਓ ਇੱਕ ਵਾਰ ਇਹ ਵੀ ਟਰਾਈ ਕਰਦੇ ਹਾਂ।
ਜਿਹੜੀ ਸਭ ਤੋਂ ਵਧੀਆ ਗੱਲ ਹੈ ਕਿ ਇਹ ਵੀ ਹੈ ਕਿ ਜਿਹੜੇ ਸਮੋਸੇ ਹੁੰਦੇ ਨੇ, ਤੁਸੀਂ ਦੇਖੋਗੇ ਵੀ ਬਿਲਕੁਲ ਇਹਨਾਂ ਦੇ ਵਿੱਚ ਜਿਹੜਾ ਆਇਲ ਨਹੀਂ ਤੁਹਾਨੂੰ ਨਜ਼ਰ ਆਊਗਾ। ਦੱਬ ਕੇ ਵੀ ਦੇਖੋਗੇ ਤਾਂ ਇਹਨਾਂ ਵਿੱਚੋਂ ਜਿਹੜਾ ਆਇਲ ਨਹੀਂ ਨਿਕਲਦਾ। ਇਹ ਇਸ ਤਰੀਕੇ ਨਾਲ ਆਇਲ ਫਰੀ ਹੋ ਜਾਂਦੇ ਨੇ ਵੀ ਕੋਈ ਵੀ ਜਿਹੜਾ ਇਹਨੂੰ ਖਾ ਸਕਦਾ, ਆਰਾਮ ਨਾਲ ਖਾ ਸਕਦਾ। ਤਾਂ ਇਹ ਸਪੈਸ਼ਲ ਜਿਹੜਾ ਡਰਾਈ ਫਰੂਟ ਵਾਲਾ ਸਮੋਸਾ, ਇਸ ਵਿੱਚ ਦੇਖੋ ਕਾਜੂ, ਬਦਾਮ, ਸੌਗੀਆਂ, ਤੁਹਾਨੂੰ ਹਰੇਕ ਚੀਜ਼ ਜਿਹੜੀ ਇਸ ਦੇ ਵਿੱਚ ਮਿਲੂਗੀ। ਤਾਂ ਲਿਆਓ ਇਹ ਵੀ ਟਰਾਈ ਕਰਦੇ ਹਾਂ। ਤਾਂ ਇਹ ਵੀ ਬਿਲਕੁਲ ਉਸੇ ਤਰੀਕੇ ਨਾਲ ਸ਼ਾਨਦਾਰ ਹੈ, ਲਾਜਵਾਬ ਹੈ। ਤੇ ਆਹ ਚਟਨੀਆਂ ਨੇ ਜਿਹਦਾ ਸਾਰਾ ਕਮਾਲ ਹੈ। ਤਾਂ ਤੁਸੀਂ ਵੀ ਜਲਦ ਜੇਕਰ ਵਧੀਆ ਵਧੀਆ ਸਮੋਸੇ ਖਾਣੇ ਚਾਹੁੰਦੇ ਹੋ, ਇੱਦਾਂ ਮਿਨੀਏਚਰ ਸਮੋਸਿਆਂ ਦਾ ਮਿਨੀਏਚਰ ਆਪਾਂ ਇਹਨੂੰ ਕਹਿ ਸਕਦੇ ਹਾਂ, ਤਾਂ ਤੁਸੀਂ ਜਲਦ ਬਿੱਲਾ ਸਮੋਸਿਆਂ ਵਾਲਿਆਂ ਦੇ ਪਹੁੰਚੋ। ਫਿਲੌਰ ਦੇ ਵਿੱਚ ਹੁਣ ਦੋ ਦੁਕਾਨਾਂ ਹੋ ਚੁੱਕੀਆਂ ਨੇ, ਇੱਕ ਫਿਲੌਰ ਸ਼ਹਿਰ ਦੇ ਬਿਲਕੁਲ ਹਾਈਵੇ 'ਤੇ ਹੈ ਤੇ ਇੱਕ ਥੋੜ੍ਹੀ ਅੰਦਰ ਜਾ ਕੇ। ਤੁਸੀਂ ਜਲਦ ਇੱਥੇ ਪਹੁੰਚੋ ਤੇ ਘੈਂਟ ਘੈਂਟ ਸਮੋਸੇ ਟਰਾਈ ਕਰਕੇ ਸਾਨੂੰ ਦੱਸਿਓ ਤੁਹਾਨੂੰ ਕਿਸ ਤਰੀਕੇ ਦੇ ਲੱਗੇ।